ਸ਼੍ਰੀਨਗਰ ਦੇ ਵਿੱਚ ਨਿਹੰਗ ਸਿੰਘ ਫੌਜਾਂ ਵੀ ਪਹੁੰਚੀਆਂ ਹੋਈਆਂ ਨੇ, ਗੱਲਬਾਤ ਕਰਦੇ ਆ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਜਿਹੜੇ ਸਮਾਗਮ ਹੋ ਰਹੇ ਨੇ ਸ਼- ਅ, ਤਿੰਨ ਸੌ ਪੰਜਾਹ ਸਾਲਾਂ 'ਚ, ਅ, ਸ਼ਹਾਦਤ ਦਿਵਸ ਨੂੰ ਲੈ ਕੇ, ਸਭ ਤੋਂ ਪਹਿਲਾਂ ਉਸ ਬਾਰੇ ਕੀ ਕਹੋਗੇ?
ਸਭ ਤੋਂ ਪਹਿਲਾਂ ਜੀ ਉਸ ਬਾਰੇ ਇਹੀ ਬੇਨਤੀ ਸਮੁੱਚੇ ਜਗਤ ਨੂੰ ਕਰਾਂਗੇ, ਸਾਰੇ ਹਿੰਦੂ ਸਮਾਜ ਨੂੰ, ਸਿੱਖਾਂ ਨੂੰ, ਸਭ ਨੂੰ ਹੀ, ਭਾਵੇਂ ਕਿ ਮੁਸਲਮਾਨ ਵੀ ਸੀਗੇ। ਜਿਹੜੇ ਰਾਜੇ ਹੁੰਦੇ ਨਾ ਮਹਾਰਾਜ ਕਹਿੰਦੇ ਕਸਾਈ ਹੁੰਦੇ, ਕਿਸੇ ਦੇ ਮਿੱਤਰ ਨਹੀਂ ਹੁੰਦੇ। ਮੁਸਲਮਾਨਾਂ ਦੇ ਰਾਜ ਦੇ ਵਿੱਚ ਹੀ ਇੱਕ ਮੁਸਲਮਾਨ ਨਾਂ ਦਾ ਰਹੀਮ ਬਖਸ਼ ਨਾਂ ਦਾ ਬਜ਼ੁਰਗ, ਜਿਹਦੀ ਧੀ ਚੱਕ ਕੇ ਲੈ ਗਿਆ ਸੀ ਪੱਟੀ ਦਾ ਰਾਜਾ, ਤੇ ਭਾਈ ਤਾਰੂ ਸਿੰਘ ਨੇ ਸ਼ਹੀਦੀ ਪਾਈ ਸੀ। ਇਸ ਕਰਕੇ ਬੇਨਤੀ ਇਹ ਆ ਕਿ ਮੁਸਲਮਾਨ ਵੀ, ਸਿੱਖ, ਹਿੰਦੂ, ਕੋਈ ਵੀ, ਸਾਰੇ ਹੀ ਉਸ ਸਮੇਂ ਇੰਨੇ ਦੁਖੀ ਸੀਗੇ ਔਰੰਗਜ਼ੇਬ ਦੇ ਜ਼ੁਲਮਾਂ ਕਰਕੇ ਕਿ ਹੋਰ ਕੋਈ ਰਾਹ ਨਹੀਂ ਸੀ ਲੱਭਦਾ। ਫਿਰ ਸਾਰੇ ਕਸ਼ਮੀਰੀ ਪੰਡਤਾਂ ਨੇ ਆਪਣੇ ਧਾਰਮਿਕ ਸਥਾਨਾਂ ਦੇ ਉੱਤੇ ਹਵਨ ਕੀਤੇ, ਬਹੁਤ ਜੱਗ ਕੀਤੇ, ਸਾਰਾ ਕੁਝ ਕੀਤਾ। ਤੇ ਫਿਰ ਜਿਹੜੇ ਕੁਝ ਉਹਨਾਂ ਦੇ ਮੇਨ, ਜਿਵੇਂ ਆਪਣੇ ਸਾਡੇ ਸਿੱਖ ਪੰਥ ਦੇ ਵਿੱਚ ਸਾਡੇ ਪੰਜ ਤਖਤ ਆ, ਉੱਥੋਂ ਦੇ ਜਥੇਦਾਰ ਆ ਜਿਹੜੇ, ਉਹਨਾਂ ਦਾ ਹੁਕਮ ਪੂਰੀ ਕੌਮ ਮੰਨਦੀ ਆ। ਐਵੇਂ ਹੀ ਇਹਨਾਂ ਦੇ ਵੀ ਫਿਰ ਪੰਜ ਮੱਠ ਆ, ਚਾਰ ਮੱਠ ਆ, ਪੰਜ ਹੋਰ ਇਹਨਾਂ ਦੇ ਅਲੱਗ-ਅਲੱਗ ਅਖਾੜੇ ਆ। ਤੇ ਉਹ ਫਿਰ ਸਾਰਿਆਂ ਨੇ ਸਾਰੇ ਯਤਨ ਕਰਕੇ ਜਦੋਂ ਕੋਈ ਨਹੀਂ ਚਾਰਾ ਚੱਲਿਆ, ਫਿਰ ਇਹ ਫਿਰ ਇਹ ਸਾਰੇ ਜਿਹੜੇ ਇਹਨਾਂ ਦੇ ਮੇਨ ਮੇਨ ਆਪਣੇ ਗੁਣੀ ਜਨ ਕਹਿ ਸਕਦੇ, ਉਹ ਪੰਡਤ ਕਿਰਪਾ ਰਾਮ ਜੀ ਦੀ ਅਗਵਾਈ ਦੇ ਵਿੱਚ ਹਾਜ਼ਰ ਹੋ ਕੇ ਫਿਰ ਸਾਰਾ ਜਥਾ ਲੈ ਕੇ ਕੇਸਗੜ੍ਹ ਸਾਹਿਬ, ਜਿੱਥੇ ਉਸ ਸਮੇਂ ਕੇਸਗੜ੍ਹ ਸਾਹਿਬ ਦੀ ਸਥਾਪਨਾ ਨਹੀਂ ਸੀ ਹੋਈ, ਕਿਉਂਕਿ ਉਹ ਨੜਿਨਵੇਂ ਚ ਹੋਈ ਆ, ਉਦੋਂ ਤੱਕ ਹਾਲੇ ਅਨੰਦਪੁਰ ਸਾਹਿਬ ਦੀ ਸਥਾਪਨਾ ਹੋਈ ਸੀ, ਜਿਹੜੀ ਜ਼ਮੀਨ ਕੇ ਬਾਈ ਸੌ ਕਿੱਲਾ ਗੁਰੂ ਤੇਗ ਬਹਾਦਰ ਜੀ ਨੇ ਮੁੱਲ ਖਰੀਦੀ ਅਨੰਦਪੁਰ ਸਾਹਿਬ ਦੀ। ਤੇ ਉੱਥੇ ਫਿਰ ਮਹਾਰਾਜ ਨੇ ਆਪਣਾ ਘਰ ਜਿੱਥੇ ਉੱਥੇ ਅੱਜ ਵੀ ਉਹ ਪੱਥਰ ਹੈਗਾ ਜਿਹਦੇ ਤੇ ਜਾ ਕੇ ਇਹ ਸਾਰੇ ਬਿਰਾਜਮਾਨ ਹੋਏ। ਫਿਰ ਇਹਨਾਂ ਨੇ ਬੇਨਤੀ ਕੀਤੀ ਮਹਾਰਾਜ ਜੀ ਕਿ ਸਾਨੂੰ ਸਾਡੇ ਦੇਵਤਿਆਂ ਨੇ ਚਿੱਠੀ ਦਿੱਤੀ ਆ ਇਦਾਂ ਕਿ ਮਤਲਬ ਕਿ ਤੁਸੀਂ ਸਾਡੇ ਧਰਮ ਦੀ ਰੱਖਿਆ ਕਰੋ। ਮਹਾਰਾਜ ਕਹਿੰਦੇ ਠੀਕ ਆ ਭਾਈ, ਕੋਈ ਨਹੀਂ, ਅਸੀਂ ਜ਼ਰੂਰ ਕਰਾਂਗੇ ਰੱਖਿਆ। ਹਾਂਜੀ, ਉਹਨਾਂ ਦੇ ਧਰਮ ਕਰਕੇ ਕਿ ਮਹਾਰਾਜ ਕਿਸੇ ਦੇ ਧਰਮ ਕਰਕੇ ਨਹੀਂ, ਜ਼ੁਲਮ ਕਰਕੇ। ਅੱਜ ਵੀ ਜਿਹੜਾ ਖਾਲਸਾ ਇਹ ਇੰਨੇ ਇੱਥੇ ਕਿਸੇ ਤੇ ਜ਼ੁਲਮ ਹੋਇਆ, ਇਹ ਨਹੀਂ ਪੁੱਛਣਾ ਭਈ ਇਹ ਇਹ ਕਿਹਤੇ ਹੋ ਰਿਹਾ, ਬਸ ਜ਼ੁਲਮ ਕਰਨ ਵਾਲੇ ਦੇ ਜਾ ਕੇ ਸੋਧਾ ਲਾ ਦੇਣਾ, ਕੋਈ ਹੋਵੇ ਭਾਵੇਂ ਉਹ ਕਰਨ ਵਾਲਾ ਭਾਵੇਂ ਸਰਦਾਰ ਹੀ ਹੋਵੇ। ਹਾਂ, ਆਪਾਂ ਇਹ ਮਹਾਰਾਜ ਕਹਿੰਦੇ ਬਾਬਰ ਕੇ ਤੇ ਬਾਬੇ ਕੇ, ਇਹ ਉਦੋਂ ਤੋਂ ਹੀ ਚੱਲਦੇ ਆ ਰਹੇ, ਬਾਬਰ ਕੇ ਜ਼ੁਲਮੀ ਤੇ ਬਾਬੇ ਕੇ ਹੈਗੇ ਜਿਹੜੇ ਬਚਾਉਣ ਵਾਲੇ ਆ। ਤੇ ਇਹ ਬੇਨਤੀ ਆ ਜੀ। ਹਾਂਜੀ, ਹੋਰ ਕਰੋ ਜੀ।
ਅ, ਤੁਸੀਂ ਕਿੰਦਾ ਪੰਜਾਬ ਤੋਂ ਆਏ ਹੋ?
ਹਾਂਜੀ, ਅਸੀਂ ਸਾਡੇ ਉੱਥੇ ਹੁਸ਼ਿਆਰਪੁਰ ਜ਼ਿਲ੍ਹਾ ਜੀ ਸਾਡਾ, ਤੇ ਸਾਡੇ ਗੜ੍ਹਦੀ ਵਾਲਾ ਛੋਟਾ ਜਿਹਾ ਕਸਬਾ, ਉੱਥੇ ਪੰਥ ਦੇ ਮਹਾਨ ਵਿਦਵਾਨ ਗਿਆਨੀ ਸੰਤ ਬਾਬਾ ਹਰਨਾਮ ਸਿੰਘ ਸਾਹਿਬ ਜੀ ਰਾਮਪੁਰ ਖੇੜੇ ਵਾਲੇ ਮਹਾਨ ਮਹਾਂਪੁਰਖ, ਜਿਨ੍ਹਾਂ ਨੇ ਉੱਨੀ ਸੌ ਧਰਮ ਯੁੱਧ ਮੋਰਚੇ ਦੇ ਵਿੱਚ ਕੁਰਬਾ ਗ੍ਰਿਫਤਾਰੀ ਦਿੱਤੀ ਸੀ। ਉੱਥੇ ਹੀ ਫਿਰ ਉਹਨਾਂ ਦੀ ਸਿਹਤ ਖਰਾਬ ਹੋ ਕੇ ਤੇ ਉੱਨੀ ਸੌ ਚੁਰਾਸੀ ਇੱਕ ਜਨਵਰੀ ਨੂੰ ਫਿਰ ਉਹਨਾਂ ਨੇ ਸਰੀਰ ਛੱਡਿਆ। ਉਹਨਾਂ ਦੇ ਤਪ ਸਥਾਨ ਦੇ ਉੱਤੋਂ ਮੌਜੂਦਾ ਮਹਾਂਪੁਰਖ ਬਾਬਾ ਸੇਵਾ ਸਿੰਘ ਜੀ ਤੇ ਉਹ ਸਾਰਾ ਇਹ ਕਾਰਜ ਕਰ ਰਹੇ ਆ ਜੀ। ਹਾਂਜੀ, ਉਹਨਾਂ ਦਾ ਇਹ ਇੱਛਾ ਸੀ ਕਿ ਜਿਵੇਂ ਜਿਵੇਂ ਭਾਈ ਪੰਡਤ ਕਿਰਪਾ ਰਾਮ ਜੀ ਉੱਥੋਂ ਚੱਲ ਕੇ Kashmir ਤੋਂ ਅਨੰਦਪੁਰ ਸਾਹਿਬ ਆਏ ਆ, ਉਸੇ ਰੂਟ ਦੇ ਸੇਮ ਉਦਾਂ ਉਦਾਂ ਹੀ ਅਸੀਂ ਹੁਣ ਪੜਾਅ ਦਰ ਪੜਾਅ ਤੇ ਕੱਲ ਤੋਂ ਸਵੇਰੇ ਇੱਥੋਂ ਨੌਂ ਵਜੇ ਸ਼ੁਰੂ ਕਰਾਂਗੇ। ਤੇ ਅਸੀਂ ਅੱਗੇ ਜਾਣਾ ਸੀਗਾ ਜਿੱਥੇ ਉਹਨਾਂ ਦਾ ਘਰ ਆ। ਵੈਸੇ ਇਹ ਸੀ ਕਿ ਉਹਨਾਂ ਦੇ ਘਰ ਤੋਂ ਮੇਨ ਮਕਸਦ ਇੱਥੇ ਆਉਣ ਦਾ ਇਹ ਸੀ ਕਿ ਉਹਨਾਂ ਦੇ ਘਰ ਤੋਂ ਕਿਰਪਾ ਰਾਮ ਜੀ ਦੇ ਤੋਂ ਚੱਲਣਾ, ਪਰ ਸਾਡਾ ਥੋੜਾ ਸਿਕਿਉਰਿਟੀ ਕਾਰਨਾਂ ਕਰਕੇ ਸਾਨੂੰ ਦਿੱਕਤ ਆ ਰਹੀ ਆ, ਤੇ ਉਹਦੇ ਕਰਕੇ ਹੁਣ ਆਪਾਂ ਕੱਲ੍ਹ ਨੂੰ ਸ਼ਾਇਦ ਗੁਪਤ ਤਰੀਕੇ ਨਾਲ ਹੀ ਥੋੜੇ ਸਿੰਘ ਜਾ ਕੇ ਤੇ ਮੀਡੀਆ ਤੋਂ ਬਗੈਰ ਹੀ ਅਰਦਾਸ ਬੇਨਤੀ ਉੱਥੇ ਕਰਾਂਗੇ, ਤੇ ਫਿਰ ਇੱਥੋਂ ਚਾਲਾ ਮਤਲਬ ਕਿ ਫਿਰ ਇੱਥੋਂ ਹੋਊਗਾ ਜੀ।
ਇੱਥੋਂ ਜੰਮੂ ਜਾਓਗੇ ਫਿਰ ਅੱਗੇ ਅਨੰਦਪੁਰ ਸਾਹਿਬ?
ਹਾਂਜੀ, ਕੱਲ ਦਾ ਜੀ ਆਪਣਾ ਜਿਹੜਾ ਪ੍ਰੋਗਰਾਮ ਆ ਉਹ ਜੰਮੂ ਦਾ ਆ ਜੀ ਰਾਤ ਦਾ, ਤੇ ਉਸ ਤੋਂ ਬਾਅਦ ਫਿਰ ਅਗਲੀ ਰਾਤ ਪਠਾਨਕੋਟ, ਉਸ ਤੋਂ ਤੀਜੀ ਰਾਤ ਆ ਜਿਹੜੀ ਫਿਰ ਉਹ ਸਾਡੇ ਜਿੱਥੋਂ ਅਸੀਂ ਚੱਲੇ ਆ ਉੱਥੇ ਜੀ, ਤੇ ਉਸ ਤੋਂ ਫਿਰ ਇੱਕ ਦਿਨ ਅੱਗੇ ਆ ਜੀ ਅਨੰਦਪੁਰ ਸਾਹਿਬ। ਤੇਈ ਤਰੀਕ ਨੂੰ ਅਨੰਦਪੁਰ ਜਾਵਾਂਗੇ ਜੀ। ਤੇਈ ਤਰੀਕ ਨੂੰ ਫਿਰ ਉੱਥੇ ਸਾਰੇ ਪੰਥ ਦੇ ਸਮੁੱਚੇ ਸੰਤ ਸਮਾਜ ਦੇ ਸਹਿਯੋਗ ਦੇ ਨਾਲ ਕਾਰ ਸੇਵਾ ਵਾਲੇ ਮਹਾਂਪੁਰਖ, ਸਮੁੱਚੀਆਂ ਨਿਹੰਗ ਸਿੰਘ ਜਥੇਬੰਦੀਆਂ, ਸਾਰਾ ਸੰਤ ਸਮਾਜ ਤੇ ਉੱਥੇ ਇਕੱਠੇ ਹੋ ਕੇ ਫਿਰ ਵੱਡੇ ਪੱਧਰ ਦੇ ਉੱਤੇ ਇਹ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਮਨਾਈ ਜਾ ਰਹੀ ਆ। ਤੇ ਖੁੱਲੀ ਗਰਾਊਂਡ ਜਿਹੜੀ ਉੱਥੇ ਹੈਗੀ ਆ, ਜਿਹੜੀ ਬੁੱਢਾ ਦਲ ਦਾ ਪੜਾਅ ਆ, ਉੱਥੇ ਫਿਰ ਤੇਈ ਤਰੀਕ ਨੂੰ ਅਖੰਡ ਜਾਪ ਆਰੰਭ ਹੋਣਗੇ, ਪੱਚੀ ਨੂੰ ਭੋਗ ਉਪਰੰਤ ਫਿਰ ਮਹਾਰਾਜ ਦੀ ਕਿਰਪਾ ਦੇ ਨਾਲ ਵੱਡੇ ਦੀਵਾਨ ਸਜਾਏ ਜਾਣਗੇ।
ਤੁਸੀਂ ਲਗਾਤਾਰ ਇੱਥੇ ਹੁੰਦੇ ਹੋ, ਅੱਜ ਵੀ ਆਏ ਹੋ। ਜਿਹੜੇ ਲੋਕਲ ਕਸ਼ਮੀਰੀ ਨੇ ਉਹ ਅੱਜ ਕੀ ਮਹਿਸੂਸ ਕਰਦੇ ਨੇ ਸਿੱਖਾਂ ਬਾਰੇ ਜਾਂ ਗੁਰੂ ਜੀ ਦੀ ਸ਼ਹਾਦਤ ਬਾਰੇ?
ਇਦਾਂ ਬੇਨਤੀ ਹੈ ਜੀ, ਅਸੀਂ ਪਹਿਲਾਂ ਤਾਂ ਨਹੀਂ ਆਏ ਕਦੀ, ਅਸੀਂ ਪਹਿਲੀ ਵਾਰੀ ਆਏ ਆ, ਪਰ ਬਹੁਤ ਲੋਕ ਪਿਆਰ ਕਰਦੇ ਆ ਸਿੱਖਾਂ ਨੂੰ, ਸਾਨੂੰ ਦੇਖ ਕੇ ਕਹਿ ਰਹੇ ਆ ਅਸੀਂ ਤੁਹਾਡੇ ਨਾਲ ਫੋਟੋ ਕਰਾਉਣੀ ਆ। ਤੇ ਬਹੁਤ ਜ਼ਿਆਦਾ ਇੱਥੇ ਦੀ ਪੁਲਿਸ ਨੇ, ਫੋਰਸ ਨੇ, ਤੁਸੀਂ ਤੁਸੀਂ ਦਿਖਾ ਸਕਦੇ ਇੱਥੇ ਆਲੇ ਦੁਆਲੇ ਪਈ, ਮਤਲਬ ਕਿ ਸਾਨੂੰ ਪ੍ਰਾਹੁਣਿਆਂ ਵਾਂਗ ਇਹਨਾਂ ਨੇ ਇੱਜ਼ਤ ਕੀਤੀ ਜਿਵੇਂ ਆਪਾਂ ਇਹਨਾਂ ਦੇ ਪ੍ਰਾਹੁਣੇ ਆਏ ਆ। ਤੇ ਅਸੀਂ ਇਹੀ ਕਹਿੰਦੇ ਆ ਕਿ ਗੁਰੂ ਤੇਗ ਬਹਾਦਰ ਮਹਾਰਾਜ ਕਿਰਪਾ ਕਰਨ, ਸਭ ਦਾ ਹੀ ਧਰਮ ਰਹੇ, ਜਿਵੇਂ ਉਦੋਂ ਤਿਲਕ ਜੰਜੂ ਰੱਖਿਆ, ਏਦਾਂ ਹੀ ਅੱਜ ਵੀ ਸਭ ਦੀ ਸਿੱਖੀ ਕਾਇਮ ਰਵੇ, ਸਭ ਦਾ ਆਪਣਾ ਜਨੇਊ ਕਾਇਮ ਰਵੇ, ਮੁਸਲਮਾਨਾਂ ਦਾ ਆਪਣਾ, ਸਭ ਦਾ ਕਾਇਮ ਰਵੇ, ਸਾਰੇ ਪ੍ਰੇਮ ਪਿਆਰ ਦੇ ਨਾਲ ਰਲ ਮਿਲ ਕੇ ਹਨਾ। ਦਸਵੇਂ ਪਾਤਸ਼ਾਹ ਦੇ ਬਚਨ ਨੂੰ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਇਹ ਰਲ ਮਿਲ ਕੇ ਪਿਆਰ ਦੇ ਨਾਲ ਆਪਾਂ ਚੱਲੀਏ, ਇੱਕ ਦੂਜੇ ਦਾ ਸਾਥ ਦਈਏ। ਗੁਰੂ ਸਾਹਿਬ ਦਾ ਮੇਨ ਇਹੀ ਸੀ ਕਾ ਸ਼ਹਾਦਤ ਦੇਣ ਦਾ ਕਾਰਨ ਕਿ ਜਿਹੜੇ ਗੁਰੂ ਪੀਰ ਹੁੰਦੇ ਉਹ ਕਿਸੇ ਧਰਮ ਦੇ ਨਹੀਂ ਹੁੰਦੇ, ਉਹ ਸਭ ਦੇ ਸਾਂਝੇ ਹੁੰਦੇ। ਇਸੇ ਕਰਕੇ ਹੀ Guru Granth Sahib ਦੇ ਵਿੱਚ ਨੌ ਹਿੰਦੂ ਭਗਤਾਂ ਦੀ ਬਾਣੀ ਆ ਤੇ ਅੱਠ ਮੁਸਲਮਾਨਾਂ ਦੀ ਬਾਣੀ ਆ, ਸੌਰੀ ਛੇ, ਹਾਂਜੀ, ਪੰਦਰਾਂ ਭਗਤਾਂ ਦੀ ਬਾਣੀ ਆ, ਜਿਹਦੇ ਵਿੱਚੋਂ ਇੱਕ ਵੀ ਸਿੱਖ ਨਹੀਂ। ਹਾਂ, ਹਿੰਦੂਆਂ ਦੀ ਤੇ ਮੁਸਲਮਾਨਾਂ ਦੀ। ਉਹ ਤਾਂ ਕੀਤੇ ਸਿੱਖ ਬੇਅੰਤ ਸੀ ਉਸ ਸਮੇਂ ਤੇ, ਪਰ ਉਹਨਾਂ ਨੂੰ ਤਾਂ ਵਿੱਚ ਲਿਆ ਗਿਆ ਰਵਿਦਾਸ ਮਹਾਰਾਜ ਨੂੰ, ਕਬੀਰ ਸਾਹਿਬ ਜੀ ਨੂੰ। ਤੇ ਅੱਜ ਅੱਜ ਕੱਲ ਆਪਣੇ ਸਿੱਖਾਂ ਦਾ ਇਹ ਹਾਲ ਹੋ ਗਿਆ ਵੀ ਜੇ ਕਿਤੇ ਅਸੀਂ ਰਵਿਦਾਸ ਮਹਾਰਾਜ ਜੀ ਨੂੰ ਮਹਾਰਾਜ ਕਹਿ ਦਈਏ ਤੇ ਉਹ ਉਹਨਾਂ ਨੂੰ ਮਿਰਚਾਂ ਲੱਗਣ ਲੱਗ ਜਾਂਦੀਆਂ ਵੀ ਜੀ ਇਹ ਤਾਂ ਭਗਤ ਆ, ਹਨਾ। ਪਰ ਭਗਤ ਨਹੀਂ, ਉਹ ਗੁਰੂ ਆ ਸਾਡੇ, ਕਿਉਂਕਿ Guru Granth Sahib ਦੇ ਵਿੱਚ ਜਿਹਦਾ ਜਿਹਦਾ ਵੀ ਉਪਦੇਸ਼ ਆ ਉਹ ਸਾਰੇ ਗੁਰੂ ਆ। ਇਸ ਕਰਕੇ ਆ ਕਿ ਆਪਾਂ ਨੂੰ ਰਲ ਕੇ ਉਸੇ ਤਰ੍ਹਾਂ ਹੀ ਪ੍ਰੇਮ ਪਿਆਰ ਦੇ ਨਾਲ ਸਾਰਿਆਂ ਨੂੰ ਰਲ ਕੇ ਇੱਕ ਦੂਜੇ ਨਾਲ ਪ੍ਰੇਮ ਪਿਆਰ ਦੇ ਨਾਲ ਰਹਿਣਾ ਚਾਹੀਦਾ।
ਆਮ ਤੌਰ ਤੇ ਆਪਾਂ ਦੇਖਦੇ ਕਈ ਵਾਰ ਕੱਟੜਤਾ ਬਹੁਤ ਜਿਹੜੀ ਫੈਲੀ ਹੋਈ ਆ, ਤੇ ਦੂਸਰੇ ਪਾਸੇ ਜਿਹੜੇ ਸਿੱਖ ਫਿਲਾਸਫੀ ਹੈਗੀ ਆ, ਜਦੋਂ ਆਪਾਂ ਪੜ੍ਹਦੇ ਆ ਬਹੁਤ ਫਾਸਲਾ ਹੈਗਾ, ਪਰ ਜਿਹੜੀ ਕੱਟੜਤਾ ਵੱਧ ਰਹੀ ਹੈਗੀ ਆ ਉਹਨੂੰ ਕੀ ਕਹਿਣਾ ਚਾਹੋਗੇ?
ਕੱਟੜਤਾ ਦਾ ਜੀ ਦੇਖੋ, ਉਹ ਤਾਂ ਫਿਰ ਹੁਣ ਕੱਟੜ ਅਣਜਾਣ ਬੰਦਾ ਹੁੰਦਾ ਕੱਟੜ ਜਿਹੜਾ, ਜਿਵੇਂ ਰੰਗ ਔਰੰਗਜ਼ੇਬ ਕੋਈ ਮਾੜਾ ਬੰਦਾ ਨਹੀਂ ਸੀ, ਉਹ ਧਰਮੀ ਬੰਦਾ ਸੀਗਾ। ਔਰੰਗਜ਼ੇਬ ਦੇ ਵਿੱਚ ਇੰਨੀ ਤਾਕਤ ਸੀਗੀ ਉਹਦੇ ਜਪ ਤਪ ਦੇ ਵਿੱਚ ਕਿ ਉਹ ਰੋਜ਼ ਅੰਮ੍ਰਿਤ ਵੇਲੇ ਆਪਣਾ ਸਰੀਰ ਉਹਦੇ ਉੱਥੇ ਹੀ ਰਹਿੰਦਾ ਸੀ ਮਹਿਲ ਦੇ ਵਿੱਚ ਤੇ ਆਤਮਾ ਦੇ ਨਾਲ ਮੱਕੇ ਦੇ ਵਿੱਚ ਹੱਜ ਕਰਨ ਜਾਂਦਾ ਸੀ। ਇਹ ਗੱਲ ਦਸਵੇਂ ਪਾਤਸ਼ਾਹ ਨੇ ਲਿਖੀ ਆ ਜਫਰਨਾਮੇ ਦੇ ਵਿੱਚ। ਮਹਾਰਾਜ ਨੇ ਜਦੋਂ ਉਹਨੂੰ ਜਫਰਨਾ ਜਫਰਨਾਮਾ ਦੇਣ ਭੇਜੇ ਭਾਈ ਦਇਆ ਸਿੰਘ, ਧਰਮ ਸਿੰਘ, ਤੇ ਉਹਦੇ ਜਿਹੜੇ ਨੌਕਰ ਆ ਅੰਦਰ ਨਹੀਂ ਸੀ ਜਾਣ ਦਿੰਦੇ ਉਹਨੂੰ, ਭਾਈ ਸਾਹਿਬ ਹੁਣਾਂ ਨੂੰ। ਤੇ ਉਹ ਕਹਿੰਦੇ ਵੀ ਸ਼ਸਤਰ ਆਪਾਂ ਜਾਣ ਨਹੀਂ ਦੇਣਾ, ਉਹ ਕਹਿੰਦੇ ਆਪਾਂ ਤਿਆਗਣੇ ਨਹੀਂ ਸ਼ਸਤਰ। ਹਾਂਜੀ, ਫੇਰ ਉਹਨਾਂ ਨੇ ਮਹਾਰਾਜ ਨੂੰ ਸੁਨੇਹਾ ਭੇਜਿਆ ਤੇ ਮਹਾਰਾਜ ਸਾਹਿਬ ਜੀ ਫਿਰ ਆਪ ਵੀ ਗੁਪਤ ਸਰੀਰ ਦੇ ਨਾਲ ਅਗਲੇ ਦਿਨ ਉਹਨੂੰ ਮੱਕੇ ਤੇ ਘੇਰਿਆ, ਉਹਦੀ ਆਤਮਾ ਨੂੰ। ਉੱਥੇ ਉਹਨਾਂ ਗੱਲਬਾਤ ਕੀਤੀ, ਉਹਨੂੰ ਕਿਹਾ ਕਿ ਸਾਡੇ ਸਿੰਘ ਉੱਥੇ ਐਦਾਂ ਬਚਨ ਹੋਇਆ ਵੀ ਭਾਈ ਜਾ ਕੇ ਲੈ, ਫੇਰ ਉਹਨੇ ਲਿਆ। ਹਾਂਜੀ, ਤੁਸੀਂ ਹਿਸਾਬ ਲਾ ਲਓ ਕਿ ਉਹ ਬੰਦਾ, ਜਿਸ ਬੰਦੇ 'ਚ ਇੰਨੀ ਸ਼ਕਤੀ ਆ ਕਿ ਸਰੀਰ ਛੱਡ ਕੇ ਆਤਮਾ ਨਾਲ ਕਿਤੇ ਵੀ ਵਿਚਰਦਾ, ਉਹ ਹੋਊਗਾ ਹੀ ਉਹਦੇ ਪੱਲੇ ਕੁਛ। ਇੱਕੋ ਹੀ ਕਮੀ ਸੀ ਕੱਟੜ ਦਾ, ਹਾਂ, ਇੱਕੋ ਹੀ ਕਮੀ ਸੀ ਰਾਵਣ ਦੇ ਵਿੱਚ। ਚਾਰ ਵੇਦਾਂ ਦਾ ਟੀਕਾਕਾਰ ਆ ਰਾਵਣ, ਕੋਈ ਉਹ ਕਿਹੜਾ ਮੁਸਲਮਾਨ ਆਪਾਂ ਕਹਿ ਦਈਏ ਜਾਂ ਕੋਈ ਇੱਕ ਕੋਈ ਹਨਾ, ਉਹ ਵੀ ਹਿੰਦੂ ਆ, ਰਾਮ ਜੀ ਵੀ ਹਿੰਦੂ ਆ, ਰਾਵਣ ਜੀ ਵੀ ਹਿੰਦੂ ਆ, ਬ੍ਰਾਹਮਣ ਪਰਿਵਾਰ 'ਚ ਪੈਦਾ ਹੋਏ ਹੋ ਆ ਸਾਰੇ। ਉਹਨਾਂ ਨੇ ਉਹ ਅੱਜ ਵੀ ਉਹਨਾਂ ਦਾ ਲਿਖਿਆ ਸ਼ਿਵ ਤਾਂਡਵ ਆ ਜਿਹੜਾ ਸ਼ਿਵ ਜੀ ਮਹਾਰਾਜ ਦੀ ਉਸਤੀ 'ਚ ਲਿਖਿਆ, ਉਹਨਾਂ ਤੋਂ ਉੱਤੇ ਕੋਈ ਕਵੀ ਨਹੀਂ ਹੈਗਾ। ਪਰ ਇੱਕੋ ਹੀ ਗੱਲ ਹਉਮੈ ਨੇ ਫਿਰ ਹੋ ਜਾਂਦਾ। ਇਸ ਕਰਕੇ ਆ ਬਈ ਗੁਰੂ ਸਾਹਿਬ ਦਾ ਤਾਂ ਇਹੀ ਉਪਦੇਸ਼ ਆ ਕਿ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਵਿਧਾ ਦੂਰ ਕਰੋ ਲਿਵ ਲਾਏ। ਹਾਂ, ਹਰ ਨਾਮੈ ਕੇ ਹੋਵੋ ਜੋੜੀ, ਗੁਰਮੁਖ ਵੇਖ ਬੈਸੋ ਸਫਾ ਵਿਛਾਏ। ਵੀ ਸਾਰੇ ਇਹ ਥੱਲੇ ਵਿਛਾਉਣ ਦਾ ਮਤਲਬ ਇਹ ਹੀ ਸੀ ਨਾ ਬਈ ਕੋਈ ਜੱਟ ਕੁਰਸੀ ਤੇ ਬੈਠੂਗਾ ਤੇ ਦੂਜਾ ਇੱਕੋ ਨੂੰ ਤਾਂ ਹੀ ਥੱਲੇ ਬਿਠਾਇਆ ਸੀ ਵੀ ਸਾਰੇ ਇਕੱਠੇ ਬੈਠੋ, ਪਰ ਪ੍ਰਸ਼ਾਦਾ ਤਾਂ ਹੀ ਲੰਗਰ ਮਹਾਰਾਜ ਨੇ ਪਹਿਲੋਂ ਲੰਗਰ ਫੇਰ ਸੰਗਤ ਤਾਂ ਹੀ ਕੀਤੀ ਸੀ।
ਸਭ ਇੱਕ।
ਜਦੋਂ ਤੀਜੇ ਪਾਤਸ਼ਾਹ ਦੇ ਕੋਲ ਅਕਬਰ ਰਾਜਾ ਦਰਸ਼ਨ ਕਰਨ ਆਇਆ ਨਾ, ਉਹਨੇ ਆ ਕੇ ਬੇਨਤੀ ਕੀਤੀ ਤੇ ਉਹ ਕਹਿੰਦੇ ਬਈ ਮਹਾਰਾਜ ਦਾ ਹੁਕਮ ਆ ਪਹਿਲੋਂ ਲੰਗਰ ਛਕੋ। ਉਹ ਕਹਿੰਦਾ ਵੀ ਮੈਂ ਉਹ ਲੰਗਰ ਤਾਂ ਛਕਾਇਆ ਜਾਂਦਾ ਸੀ ਵੀ ਉਸੇ ਪੰਗਤ ਦੇ ਵਿੱਚ ਹੀ ਫਿਰ ਜਦੋਂ ਉਹਨੇ ਦੇਖਿਆ ਮੰਗਤੇ ਵੀ ਉਹਦੇ ਵਿੱਚ ਹੀ ਛਕ ਰਹੇ ਆ ਤੇ ਸਿੱਖ ਵੀ ਤੇ ਗਰੀਬ ਅਮੀਰ ਸਾਰੇ ਇੱਕੋ ਜਿਹੇ ਛਕ ਰਹੇ ਆ, ਇਹ ਦਿਖਾ ਕੇ ਫਿਰ ਫਿਰ ਅੱਗੇ ਗਿਆ ਉਹ ਮਹਾਰਾਜ ਕੋਲ ਸੇਵਾਦਾਰ ਬਣ ਕੇ, ਫਿਰ ਉਹਨੇ ਮਹਾਰਾਜ ਦੀ ਸੇਵਾ ਕੀਤੀ। ਇਸ ਕਰਕੇ ਆ ਬਈ ਗੁਰੂ ਸਾਹਿਬ ਨੇ ਤਾਂ ਭਾਈ ਸਾਰਿਆਂ ਨੂੰ ਇੱਕ ਹੀ ਕੀਤਾ ਤੇ ਬਾਕੀ ਆਪ ਦਾ ਆਪ ਦਾ ਜੋ ਕੋਈ ਮਰਜ਼ੀ ਕਹੀ ਜਾਵੇ, ਆਪਾਂ ਖਾਲਸਾ ਤਾਂ ਇੱਕ ਤੇ ਹੀ ਆ, ਆਪਾਂ ਤਾਂ ਖਾਲਸਾ ਕੱਟੜ ਨਹੀਂ ਹੁੰਦਾ ਕਦੀ। ਹਾਂ, ਕੋਈ ਆਪਣਾ ਕੋਈ ਧਿਰ ਕੋਈ ਵੱਖਰੀ ਕੋਈ ਕਹੀ ਜਾਵੇ, ਆਪਣਾ ਜੋ ਮਰਜ਼ੀ ਆ, ਪਰ ਆਪਾਂ ਤਾਂ ਇਹੀ ਕਵਾਂਗੇ ਵੀ ਆਪਾਂ ਸਾਰੇ ਰਲ ਕੇ ਇਕੱਠੇ ਰਹਿਣਾ ਚਾਹੁੰਦੇ ਆ। ਹਾਂ
ਬਿਲਕੁਲ, Gurbani ਵੀ ਇਹ ਉਪਦੇਸ਼ ਦਿੰਦੀ ਆ, ਮਾਨਸ ਕੀ ਜਾਤ ਸਭ ਏਕ ਪਹਿਚਾਨ।
ਇੱਕ ਪਹਿਚਾਨ ਬੁਹਾ ਪਹਿਚਾਨਣੀ ਪੈਣੀ ਆ, ਉਹ ਤਾਂ ਜੇ ਅਗਿਆਨੀਆਂ ਨੂੰ ਨਹੀਂ ਨਾ। ਸਭ ਮੈਂ ਜੋਤ ਜੋਤ ਹੈ ਸੋਏ। ਹੁਣ ਸਾਨੂੰ ਤਾਂ ਗੁਰੂ ਨੇ ਸਮਝਾਤੀ ਇਹ ਗੱਲ, ਅਸੀਂ ਤਾਂ ਪੜ੍ਹਦੇ ਆ, ਅਸੀਂ ਤਾਂ ਕਰਕੇ ਸਾਨੂੰ ਤਾਂ ਦੀਦੀ ਆ ਵੀ ਸਾਰੇ ਉਹਦੇ ਹੀ ਆ, ਰੱਬ ਦੇ ਆ। ਜਿਹੜੇ ਨਹੀਂ ਪੜ੍ਹਦੇ ਉਹਨਾਂ ਲਈ ਔਖਾ। ਇਸ ਕਰਕੇ ਆ ਵੀ ਅੱਜ ਕੱਲ ਧਰਮ ਦੇ ਵਿਸ਼ੇ ਤੇ ਉਹ ਬੰਦੇ ਝਗੜ ਰਹੇ ਆ ਜਿਨ੍ਹਾਂ ਦੇ ਜਿਨ੍ਹਾਂ ਨੂੰ ਧਰਮ ਦਾ ਕੋਈ ਗਿਆਨ ਹੀ ਹੈ ਨਹੀਂ, ਉਹਨਾਂ ਨੇ ਕੋਈ ਗ੍ਰੰਥ ਨਹੀਂ ਵਾਚਿਆ, ਕੁਛ ਨਹੀਂ, ਘਰੇ ਬੈਠੇ ਬਣ ਗਏ ਵਿਦਵਾਨ। ਇਸ ਕਰਕੇ ਵੀ ਜਿੰਨਾ ਚਿਰ ਬੰਦਾ ਆਪ ਨਹੀਂ ਕਰਦਾ, ਮੇਰਾ ਮੇਰੀ ਬੇਨਤੀ ਇਹ ਆ, ਕਿਸੇ ਸਾਧੂ ਸੰਤ ਨੂੰ ਨਾ ਮਾੜਾ ਕਹੋ, ਕਿਸੇ ਨੂੰ ਨਾ ਕਹੋ, ਤੁਸੀਂ ਆਪ ਕਰਕੇ ਦੇਖੋ। ਇੱਕ ਦਿਨ ਦੋ ਦਿਨ ਆਪ ਉੱਠੋ, ਅੰਮ੍ਰਿਤ ਵੇਲੇ ਨਾਮ ਜਪੋ। ਜਿਹੜਾ ਬੰਦਾ ਸਾਨੂੰ ਮਾੜਾ ਲੱਗਦਾ ਨਾ, ਆਪਾਂ ਜੇ ਆਪਾਂ ਸਮਝਦੇ ਕਿ ਉਹ ਪਖੰਡ ਕਰਦਾ, ਆਪਾਂ ਉਹਦੀ ਕਾਪੀ ਕਰਕੇ ਦੇਖੀਏ ਵੀ ਸਾਡੇ ਤੋਂ ਹੁੰਦਾ ਉਹ ਪਖੰਡ, ਤੇ ਆਪੇ ਹੀ ਪਤਾ ਲੱਗ ਜਾਣਾ ਸੱਚ ਕੀ ਆ ਝੂਠ ਕੀ ਆ, ਹਨਾ। ਇਸ ਕਰਕੇ ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਕੇ ਜਗਾਰੇ ਵੀ ਆਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਦੇ ਸਰਤਾਜ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨਾਂ ਕਮਲਾਂ ਨੂੰ ਭਾਵੇ। ਸਤਿ ਸ੍ਰੀ ਅਕਾਲ।
ਗੱਜ ਕੇ ਜੈਕਾਰੇ ਜਾਵੇ, ਫਤਿਹ ਭਾਵੇ, ਧੰਨ ਧੰਨ ਗੁਰੂ ਤੇਗ ਬਹਾਦਰ ਜੀ ਦੇ ਚਰਨਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ। ਗੁਜਰੇ ਜਗਾਰੇ ਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ, ਕਲਗੀਧਰ ਦਸ਼ਮੇਸ਼ ਪਿਤਾ ਦੇ ਪਵਿੱਤਰ ਚਰਨਾਂ ਨੂੰ ਭਾਵੇ। ਸਤਿ ਸ੍ਰੀ ਅਕਾਲ।
ਨਿਹਾਲ ਜਾਵੇ, ਸ਼ਹੀਦਾਂ ਸਿੰਘਾਂ ਦੇ ਚਰਨ ਕਮਲਾਂ ਨੂੰ ਭਾਵੇ, ਸੁਣ ਕੇ ਨਿਹਾਲ ਜਾਵੇ।
ਜੈਕਾਰੇ ਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਮਾਤਾ ਭਾਗ ਭਰੀ ਜੀ ਦੇ ਚਰਨਾਂ ਨੂੰ ਭਾਵੇ। ਗੱਜ ਗੱਜ ਕਰੇ ਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ, ਫੌਜਾਂ ਦੇ ਮਾਲਕ ਮੀਰੀ ਪੀਰੀ ਦੇ ਧਨੀ ਧੰਨ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਚਰਨਾਂ ਨੂੰ ਭਾਵੇ। ਗੁਰਵਰ ਅਕਾਲ ਦੇਗ ਤੇਗ ਫਤਿਹ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।